ਹੈਲੋ, ਆ ਕੀ ਪਿਆ ਕਸ਼ਮੀਰੀ? ਆ ਕੀ ਹੋ ਗਿਆ? ਮੈਂ ਕਹਾ ਤੂੰ ਬੈਠੀ ਆ ਤੂੰ ਕਸ਼ਮੀਰੀ? ਓਏ ਤੂੰ ਕਿਸੇ ਬਾਬੇ ਨੂੰ ਤਾਂ ਲੱਗੀ ਧਿਆਨ। ਕੀ ਗੱਲ ਸੋ ਗਈ ਤੀ?
ਹਾਏ, ਮੇਰੇ ਕੋਲੇ ਬੈਠ ਗਿਆ।
ਲਾਹੌਰ ਹੋਰ ਦੱਸ, ਮੈਂ ਕੋਲੇ ਨਹੀਂ ਬੈਠੋ, ਹੋਰ ਕਿੱਥੇ ਜਾਊਂਗਾ?
ਓਏ ਉੱਧਰ ਹੋ, ਉੱਧਰ, ਮੇਰੇ ਕੋਲੇ ਜੇ ਨਾ ਬੈਠ ਤੂੰ, ਮੈਂ ਤੈਨੂੰ ਦੱਸਾਂ।
ਉਹ ਮੈਂ ਪੱਥਰ ਉਮਰ ਕੱਢ ਲਈ ਕੱਲੇ ਨੇ, ਹੁਣ ਤਾਂ ਲਵੇ ਬੈਠਣ ਦੇ ਦੇ। ਕਮਾਲ ਕਰ ਰਹੀ ਆ, ਐ ਨੀ ਗੱਲ ਬਣਦੀ।
ਹਾਂ ਹਾਂ ਜੀ।
ਗੱਲ ਤਾਂ ਸੁਣ, ਉਰੇ ਆ, ਫਿਰ ਤੈਨੂੰ ਘੁਮਾ ਕੇ ਲਿਆਉਂ ਮੈਂ।
ਹਾਏ, ਮੈਂ ਨਹੀਂ ਜਾਣਾ ਤੇਰੇ ਨਾਲ ਕਿਤੇ ਘੁੰਮਣ।
ਪਹਿਲਾਂ ਮੈਂ ਪਹਿਲਾਂ
ਤੂੰ ਮੇਰੀ, ਮੈਨੂੰ ਪਤਾਗਾ, ਮੇਰੀ ਬੇਬੇ ਨੇ ਕਿਹਾ ਹੋਇਆ ਸੀ, ਉਹ ਜੇ ਪਹਿਲਾਂ ਕੋਈ ਤੇਰੇ ਕੋਲੇ ਕੋਲੇ ਬੈਠੂਗਾ ਨਾ, ਉਹ ਗੰਦੀ ਗੱਲ ਹੁੰਦੀ ਆ। ਤੂੰ ਨਾ ਮੇਰੇ ਕੋਲ ਨਾ ਬੈਠ, ਆਪਦੇ ਕਮਰੇ 'ਚ ਭੱਜ ਜਾ, ਮੈਨੂੰ ਨਹੀਂ ਪਤਾ।
ਉਹ ਕਮਰਾ ਆਪਣਾ ਸਾਂਝਾ ਬੋਲੀ, ਆਪਾਂ ਦੋ ਹੀ ਤਾਂ ਹੋਰ ਜੰਮੀ ਤਾਂ ਨਾ ਆਏ ਆਏ ਆੜੀ ਪੱਕਾ।
ਹਾਂ ਹਾਏ, ਮੈਨੂੰ ਹੱਥ ਜਿਹਾ ਨਾ ਲਾ, ਪਰੇ ਹੋ ਜਾ, ਮੈਂ ਆਪਦੀ ਬੇਬੇ ਨੂੰ ਦੱਸੂਗੀ।
ਉਹ ਭਾਣ ਦਾ ਤੈਨੂੰ ਬੇਬੇ ਨੇ ਕਿਹੜੀ ਪਰਤੀ ਭਰਾਤੀ?
ਪਰੇ ਹੋ ਕੇ ਬੈਠ, ਪਰੇ ਹੋ ਕੇ, ਪਰੇ ਹੋ ਮੇਰੇ ਤੋਂ, ਉਧਰ ਹੋ।
ਤੇਰੀ ਬੇਬੇ ਤਾਂ ਇੰਨੀ ਹੁਸ਼ਿਆਰ ਆ। ਹਰ ਐ ਨਹੀਂ ਥੋੜੀ ਥੋੜੀ ਗੱਲ ਬਣਦੀ ਐ, ਮੂਡ ਖਰਾਬ ਕਰ ਰਹੀ ਐ। ਇੰਨਾ ਵਧੀਆ ਅੱਜ ਨਵਾਂ ਨਵਾਂ ਵਿਆਹ ਆਪਣਾ ਆ, ਦੇਖਿਆ ਮੈਂ ਤੇ ਲਾਈਟਾਂ ਲੂਟਾਂ, ਮੈਂ ਤਾਂ ਡੂਢ ਲੱਖ ਲਾਤਾ ਕਮਰੇ 'ਚ।
ਮੈਂ ਤੈਨੂੰ ਦੱਸਤਾ, ਉਹ ਤੇ ਵਗ ਜਾ ਆਪਦੇ ਕਮਰੇ 'ਚ। ਹਾਂ ਲੈ, ਮੇਰੇ ਕੋਲ ਜੇ ਨਾ ਬੈਠ, ਗੰਦੀ ਗੱਲ ਹੁੰਦੀ ਆ ਜਦੋਂ ਮੁੰਡਾ ਕੁੜੀ ਕੋਲੇ ਬਹਿੰਦਾ ਹੁੰਦਾ, ਮੇਰੀ ਬੇਬੇ ਕਹਿੰਦੀ ਸੀ।
ਓਏ ਮੁੰਡਾ ਨਹੀਂ, ਮੈਂ ਤਾਂ ਪੁਰਾਣਾ ਫਿਰ। ਗੱਲ ਸੁਣ ਹੋਰ ਕਰ।
ਆ ਲੈ, ਪੁਰਾਣਾ ਤਾਂ ਮੇਰਾ ਬਾਪੂ ਆ ਮੇਰੀ ਬੇਬੇ ਦਾ, ਅੱਜ ਤੱਕ ਤਾਂ ਮੈਂ ਉਹ ਨੀ ਕਦੇ ਉਹਦੇ ਨਾਲ ਬੈਠਾ ਦੇਖਿਆ। ਤੂੰ ਤਾਂ ਝੂਠ ਬੋਲਦਾ, ਪਰੇ ਹੋ ਜਾ।
ਉਹ ਤੈਨੂੰ ਅਕਲ ਨਹੀਂ ਕੰਜਰ ਤੇ, ਉਹ ਚੋਰੀਆਂ ਪੈਂਦੇ ਨੇ, ਉਹ ਸਾਹਮਣੇ ਬੈਠਣਗੇ ਤੇਰੇ।
ਹਾਏ ਹਾਏ, ਮੈਂ ਮਰ ਜਾ। ਮੈਂ ਮੇਰੀ ਬੇਬੇ ਨੂੰ ਦੱਸੂਗੀ ਵੀ ਐਂ ਕਹਿੰਦਾ ਸੀ ਉਹ ਤਾਂ ਚੋਰੀਆਂ ਚੋਰੀਆਂ ਬੰਦਿਆਂ ਨਾਲ ਪੈਂਦੀ ਹੁੰਦੀ ਆ।
ਉਹ ਬੰਦਿਆਂ ਨਾਲ ਨਹੀਂ, ਤੇਰੇ ਪਾਪੇ ਨਾਲ ਕਹਿਣਾ ਮੈਂ। ਭਾਈ ਕਿੱਥੇ ਮਗਜ ਖਪਾਇਆ ਮੇਰਾ ਬੰਦਿਆਂ ਨਾਲ ਕੀ, ਮੈਂ ਕਿਹਨੂੰ ਕਿਹਦੇ ਨਾਲ ਕਹਤਾ।
ਆ ਦੇਖੀ ਮੇਰੀ ਬੇਬੇ ਤੇਰੇ ਚਿੱਤੜਾਂ ਤੇ ਡੰਡੇ ਲਾਉਂਦੀ।
ਮੇਰੀ ਗੱਲ ਸੁਣ ਲੈ ਹੁਣ, ਡੰਡੇ ਦਾ ਜਿੱਥੇ ਮਰਜ਼ੀ ਲਵਾ ਦੀ, ਪਰ ਆ ਮੈਂ ਤੈਨੂੰ ਬਾਤਾਂ ਸੁਣਾਉਂਗਾ ਪਈ ਆਪਾਂ।
ਹਾਏ ਹਾਏ, ਮੈਂ ਮੂੰਹ ਨਹੀਂ ਸੁਣਨੀ ਬਾਤ ਬੂਤ ਤੇਰੀ। ਅਹ ਇੱਕ ਦਿਨ ਹਨਾ ਮੇਰੇ ਪਾਪਾ ਮੇਰੀ ਬੀਬੀ ਨੂੰ ਬਾਜ ਮਾਰਦਾ ਸੀ ਰੋਟੀ ਬਣਾਉਂਦੀ ਨੂੰ ਚੁੱਲ੍ਹੇ ਮੂਹਰੇ, ਕਹਿੰਦਾ ਆ ਜਾ ਅਮਰੋ, ਮੈਂ ਤੈਨੂੰ ਬਾਤ ਸੁਣਾਉਣਾ। ਮੇਰੀ ਬੀਬੀ ਨੇ ਉਹ ਮਾਰਿਆ ਬੇਲਣਾ ਵਗਾ ਕੇ, ਏਦੂ ਪਹਿਲਾਂ ਮੇਰੇ ਤੋਂ ਤੇਰੇ ਲੱਤ ਪਵੇ, ਉੱਥੇ ਵਗ ਜਾ।
ਉਹ ਬੀਬੀ ਨੇ ਵੇਲਣਾ ਕਾਹਤੋਂ ਮਾਰਿਆ? ਬਾਤਾਂ ਤਾਂ ਚੰਗੀਆਂ ਹੁੰਦੀਆਂ ਨੇ।
ਮੈਂ ਤੈਨੂੰ ਚੱਲ ਪੈ ਉੱਥੇ, ਉੱਥੇ ਪੈ, ਮੇਰੇ ਕੋਲ ਨਾ ਪੈ।
ਹੁਣ ਮੈਂ ਆ ਲੈ ਇੰਨੇ ਸੋਹਣੇ ਬੈੱਡ ਆ, ਕਮਰਾ ਲੋਟ ਕਰਾਈ ਦਾ, ਹੁਣ ਮੈਂ ਉੱਥੇ ਪਵਾਂ ਯਾਰ?
ਮੇਰੀ ਬੀਬੀ ਨੇ ਬੈੱਡ ਦਿੱਤਾ ਨਾ ਇਹ ਮੈਨੂੰ, ਤੈਨੂੰ ਪੈਣ ਨੂੰ ਨਹੀਂ ਦਿੱਤੇ।
ਤੇਰੀ ਬੀਬੀ ਬੈੱਡ ਇੱਕ ਵੀ ਦੇ ਸਕਦੀ ਸੀ, ਦੋ ਹੀ ਦਿੱਤੇ, ਗੱਦਾ ਆਪਾਂ ਨੂੰ ਇੱਕ ਦਿੱਤਾ।
ਨਹੀਂ ਨਾ, ਇਹ ਬੈੱਡਾਂ ਤੇ ਮੇਰੇ।
ਇਹ ਹਿੱਟ ਨਹੀਂ ਹਿੱਟਾ
ਤੈਨੂੰ ਮੈਂ ਇੱਟ ਮਾਰੂੰਗੀ ਚੱਕ ਕੇ, ਉੱਥੇ ਬਹਿ ਜਾ। ਮੇਰੀ ਬੀਬੀ ਨੂੰ ਫੋਨ ਲਾ ਕੇ ਦੇ, ਮੈਂ ਕਹੂੰਗੀ ਬੀਬੀ ਮੈਨੂੰ ਛੇੜੀ ਜਾਂਦਾ। ਉੱਥੇ ਬਹਿ ਜਾ, ਨਹੀਂ ਮੈਂ ਤੇਰੀ ਲੱਤ ਮਾਰੀ, ਮੈਂ ਰੌਲਾ ਪਾਉਂਗੀ ਲੋਕਾਂ,
ਕਿੱਥੋਂ ਹੀ ਪੈ ਜਾਂਦਾ ਮੈਂ ਰੌਲਾ।
ਮੈਂ ਕਹੂੰਗੀ ਲੋਕਾਂ ਨੂੰ ਵੀ ਮੈਨੂੰ ਛੇੜਦਾ ਸੀ ਇਹ, ਵੀ ਇਹ ਤਾਂ ਲੁੱਚਾ ਗਾ, ਐ ਕਹੂੰਗੀ ਮੈਂ, ਇਹ ਤਾਂ ਲੁੱਚੀਆਂ ਗਿੱਲੀਆਂ ਕਰਦਾ ਮੇਰੇ ਨਾਲ।
ਕਿਹੜੇ ਨੇ ਪੜਾਤੀ ਇਹ ਕੰਜਰ ਨੇ ਵੀ ਉਹ ਦੱਸਣ ਉਹ ਕਿੱਥੇ ਜਾਵਾਂ ਮੈਂ? ਮੰਨ ਲਾ ਹਜੇ ਵੀ
ਲੋਕਾਂ
ਸਰ ਸੌਖਾ ਲੱਗ ਜੂ, ਮੰਨ ਜਾ।
ਤੈਨੂੰ
ਚੱਲ ਠੀਕ ਹੈ, ਠੀਕ ਹੈ, ਤੂੰ ਨੇ ਕੁਛ ਮੰਨ ਜਾ।
ਜੇ ਤੂੰ ਨਾ ਰਾਤ ਨੂੰ ਉੱਠ ਕੇ ਮੈਨੂੰ ਛੇੜਿਆ ਛੁੜਿਆ ਕਿ ਦੇਖੀ, ਮੈਂ ਗਲੀ 'ਚ ਭੱਜੂੰਗੀ ਰੌਲਾ ਪਾਉਣ।
ਤੈਨੂੰ ਸੱਚੀ ਮੈਨੂੰ ਪਤਾ ਲੱਗਦਾ ਵੀ ਕੋਈ ਛੇੜਦਾ ਕਿ ਨਾ? ਇਹ ਦੱਸ।
ਲੈ ਗਿਆ, ਮੈਨੂੰ ਤਾਂ ਜੇ ਬਿੱਲੀ ਵੀ ਆ ਜਾਂਦੀ ਆ ਤਾਂ ਵੀ ਪਤਾ ਲੱਗ ਜਾਂਦਾ।
ਅੱਜ ਬਿੱਲਾ ਆਊਗਾ, ਬਿੱਲਾ ਐ ਸੋਚ ਲਈ ਤੂੰ ਵੀ ਤੂੰ ਢੋਲ ਗਿਆ ਬਿੱਲਾ, ਠੀਕ ਆ?
ਮੈਂ ਤੇਰਾ ਸਿਰ ਪਾੜ ਦੂੰ ਕਾਸੇ ਨਾਲ।
ਤੈਨੂੰ ਕੀ ਚੱਕਰ ਕੀ ਹੈ? ਤੈਨੂੰ ਪ੍ਰੋਬਲਮ ਕੀ ਆ? ਜਦੋਂ ਮੈਨੂੰ ਦੇਖਣ ਗਈ ਤਾਂ ਉਦੋਂ ਤਾਂ ਤੂੰ ਹੱਸ ਰਹੀ ਸੀ, ਕਾਕਾ ਸੋਨਾ।
ਉਹ ਤਾਂ ਮੇਰੀ ਬੀਬੀ ਕਹਿੰਦੀ ਸੀ ਵੀ ਉਹ ਤਾਂ ਗੁੱਡੇ ਗੁੱਡੀਆਂ ਦਾ ਵਿਆਹ ਹੁੰਦਾ ਹੁੰਦਾਗਾ, ਉਦੋਂ ਹੱਸੀ ਦਾ ਹੁੰਦਾ।
ਫਿਰ ਉਹੀ ਉਹੀ ਤਾਂ ਕਿੱਦਾਂ ਗੁੱਡੀਆਂ ਪਾ ਤਾਂ ਹੀ ਸਮਝਿਆ ਨਾ ਤੈਨੂੰ। ਤੇਰੀ ਬੀਬੀ ਨੇ ਕੀ ਕਿਹਾ ਤੈਨੂੰ? ਨਾ ਨਾ ਸੁਣ।
ਮੇਰੀ ਬੀਬੀ ਨੇ ਕਿਹਾ ਸੀ ਕਿਸੇ ਬੰਦੇ ਕੋਲੇ ਨਹੀਂ ਬੈਠੀ ਦਾ।
ਉਹ ਬੰਦਾ ਨਹੀਂ, ਮੈਂ ਤੇਰੀ ਬੀਬੀ ਨੂੰ ਪੁੱਛਿਆ, ਉਹਦਾ ਜਮਾਈਆਂ ਮੈਂ ਤੇਰਾ ਪ੍ਰਾਹੁਣਾ। ਲੱਛਣ ਜੇ ਕੀ ਕਰ ਰਹੀ ਆ ਮੇਰੇ ਯਾਰ, ਇਹਨੂੰ ਚੱਕਰ ਹੀ ਆ, ਸਮਝ ਨਹੀਂ ਆਉਂਦੀ। ਚੱਲ ਹੌਲੀ ਹੌਲੀ ਸੈੱਟ ਕਰਾਂਗੇ ਆਪਾਂ। ਹੁਣ ਕਦੇ ਭੈਣ ਚੋ ਗਲੀ ਚ ਜਿਹਾ ਰਾਮ ਰੁੱਕਾ ਪਾ ਦੇ।
ਪੈ ਜਾ।
ਉੱਤੇ ਪੈ ਗਿਆ, ਪੈ ਗਿਆ। ਹਾਂ, ਕੌਣ ਹੈ ਤੂੰ? ਇਹ ਕੀ ਹੋ ਰਿਹਾ ਤੈਨੂੰ? ਉਹ ਉਹ ਗੱਲ ਕੀ ਆ? ਭੂਤ ਤਾਂ ਨਹੀਂ ਆ ਗਿਆ ਤੇਰੇ ਚ?
ਮੈਂ ਭੂਪਾਂ ਦੀ ਨੂੰਹ।
ਉਰੇ ਕੀ ਪੇੜੇ ਮੰਗਦੀ ਆ ਫਿਰ ਤੂੰ? ਹਾਂ,
ਮੈਂ ਇਹਨੂੰ ਲੈ ਕੇ ਜਾਊਂਗੀ,
ਕਿਹਨੂੰ?
ਇਹਨੂੰ ਜਿਹਦੇ ਵਿੱਚ ਮੈਂ ਆਈ ਆ।
ਇਹ ਤੋਂ ਧਰ ਕਢਾਈ ਜੀ ਐ ਥੋੜੀ ਹੁੰਦਾ। ਮੈਂ ਤਾਂ ਮਸੀ ਜੁੜੀ ਆ, ਡੂਢ ਕਿੱਲਾ ਲੱਗ ਬੜੀ ਜੀ ਲਿਆ। ਬਾਬਾ ਜੀ,
Don't call me Baba, call me ਬੇਬੇ ਜੀ।
ਇਹ ਕੀ ਹੁੰਦਾ? ਬੇਬੇ ਜੀ,
ਮੈਂ ਫੀਮੇਲ ਆ।
ਜਾਣੀ ਕਿ ਜਨਾਨੀ ਹੋ ਤੁਸੀਂ?
ਹਾਂ,
ਉਰੇ ਕੀ ਮੰਗਦੇ ਹੋ?
ਇਹਨੂੰ ਲੈ ਕੇ ਜਾਊਂਗੀ,
ਨਾ ਨਾ, ਮੈਂ ਕਿੱਥੇ ਜਾਊਂਗਾ?
ਤੂੰ ਵੀ ਨਾਲ ਚੱਲ।
ਹੈਂ? ਨਾ ਜੀ ਨਾ, ਹਜੇ ਨਵਾਂ ਨਵਾਂ ਕੰਮ ਆ ਸਾਡਾ, ਐ ਨਹੀਂ ਹੁੰਦਾ ਕੰਮ। ਹਜੇ ਤਾਂ ਮੈਂ
ਕੋਈ ਨਾ, ਉੱਥੇ ਹੀ ਮਨਾ ਲਈ, ਉੱਥੇ ਤੇਰਾ ਕਮਰਾ ਬੁੱਕ ਕਰ ਦਾਂਗੇ।
ਨਾ ਨਾ ਬਾਬਾ ਜੀ, ਐ ਐ ਮੈਂ- ਮੈਂ ਉਹ- ਉਹਨੂੰ ਕੀ ਕਹੂੰਗਾ ਜਾ ਕੇ ਧਰਮਰਾਜ ਨੂੰ? ਐ ਥੋੜੀ ਹੁੰਦਾ ਜੀ।
ਧਰਮਰਾਜ ਨਾਲ ਮੈਂ ਆਪੇ ਗੱਲ ਕਰ ਲੂੰ, ਸਿੱਧੀ ਗੱਲਬਾਤ ਹੁੰਦੀ ਹੈ। ਤੂੰ ਐ ਦੱਸ ਦੇ ਕਮਰਾ ਕਿਹੜੇ ਹੋਟਲ 'ਚ ਬੁੱਕ ਕਰਨਾ, ਪਰ ਉੱਥੇ ਹੋਟਲ ਨਹੀਂ ਹੁੰਦੇ।
ਨਾ ਉਹ ਗੱਲ ਤਾਂ ਸੁਣ, ਕਮਰਾ ਮੈਂ ਆਪੇ ਦਬਾ ਦੂੰ।
ਤੂੰ ਅੱਗੇ ਚੱਲ।
ਆ ਕਮਰਾ ਵਿਹਲੇ ਹੀ ਆ ਸਾਡੇ ਵਾਲਾ, ਪਰ ਤੂੰ ਇਹਦਾ ਪਿੰਡਾ ਹੱਟ ਦੇ।
ਇਹਦਾ ਪਿੰਡ ਛੱਡਣ ਦਾ
ਕੀ ਕੀ ਲਏਗਾ ਮੈਨੂੰ ਇਹਦਾ?
ਇੱਕ ਕਾਲੀ ਮੁਰਗੀ, ਅੰਗਰੇਜ਼ੀ ਦੀ ਬੋਤਲ, ਇੱਕ ਆਂਡਿਆਂ ਦੀ ਟਰੇ, ਇੱਕ ਗੁੱਟ
ਹੈਂ? ਹਾਂ। ਅੱਛਾ। ਹਾਂ।
ਤੇ ਇੱਕ ਪੈਰਾਂ ਦਾ ਕੱਪੜਾ।
ਫਿਰ ਤੂੰ ਐਂ ਕਰ, ਆ ਮੈਂ ਪੈਸੇ ਦੇ ਦਿੰਦਾ, ਆਪੇ ਲੈ ਲਿਆ ਸਮਾਨ। ਲਿਆ ਤੂੰ, ਲੈ ਤੂੰ। ਐ ਦੱਸੋ, ਮੁਰਗੀ ਕਾਲੀ ਲਾਲ ਲਿਆ ਨਾ ਲਾਲ?
ਨਾ, ਮੁਰਗੀ ਕਾਲੀ।
ਕਾਲੀ ਸਾਡੇ ਘੱਟ ਨੇ ਮੁਰਗੀਆਂ।
ਉਹਨਾਂ ਚਿਰ ਤੇਰੀ ਸੁਹਾਗ ਰਾਤ ਮੰਨਣ ਨਹੀਂ ਦਿੰਦੀ।
ਲਿਆ ਦੂੰ ਬਾਬਾ ਜੀ, ਲਿਆ ਦੂੰ।
ਆਈ ਆਉ ਬਾਬਾ ਜੀ ਨਹੀਂ ਤੋਲਮੀ ਬੇਬੇ।
ਲੈ ਬੇਬੇ ਜੀ, ਬੇਬੇ ਜੀ, ਬੇਬੇ ਜੀ, ਲਿਆ ਦੂੰ, ਲਿਆ ਦੂੰ, ਲਿਆ ਦੂੰ। ਲੈ ਸ਼ਾਂਤ ਹੋ ਜਾ ਹੁਣ। ਲਓ ਬਾਬਾ ਜੀ, ਪਾਣੀ ਪੀ ਲਓ। ਬਾਬਾ ਜੀ, ਬਾਬਾ ਜੀ ਪਾਣੀ ਪੀਓ, ਪਾਣੀ ਪੀਓ ਬਾਬਾ ਜੀ। ਹਲੋ ਜੀ, ਪਾਣੀ ਪੀ ਲਓ ਜੀ, ਸਾਡੇ ਘਰ ਦਾ ਹੀ।
ਓਏ, ਤੂੰ ਮੈਨੂੰ ਸੁੱਤੀ ਪਈ ਨੂੰ ਕਾਹਤੇ ਠਾ ਲਿਆ? ਹਾਏ, ਨਾਲੇ ਮੇਰੇ ਵਾਲ ਕਾਹਤੇ ਖੋਲੇ ਨੇ ਤੂੰ?
ਤੈਨੂੰ ਕੋਈ ਕੋਈ ਪਤਾ ਹੀ ਨਹੀਂ ਹੈਗਾ ਤੈਨੂੰ।
ਓਏ, ਮੈਨੂੰ ਲੱਗਦਾ ਇਹਨੇ ਮੈਨੂੰ ਛੇੜਿਆ ਸੀ, ਮੈਨੂੰ ਪਤਾ ਨਹੀਂ
ਉਹ ਕਾਹਨੂੰ ਛੇੜਿਆ, ਕਾਹਨੂੰ ਛੇੜਿਆ? ਤੇਰੇ ਚ ਪਹਿਲਾਂ ਵੀ ਆਂਦਾ ਬਾਬਾ, ਬਾਬਾ ਪਹਿਲਾਂ ਵੀ ਆਂਦਾ ਤੇਰੇ ਚ।
ਹੈ। ਝੂਠਾ ਜਿਹਾ ਕਿਹੜਾ ਬਾਬਾ ਆਉਂਦਾ? ਤੂੰ ਜਾਣ ਜਾਣ ਕੇ ਨਾ ਮੇਰੇ ਕੋਲੇ ਜੇ ਨੂੰ ਨਾ, ਮੈਂ ਤੈਨੂੰ ਦੱਸਾਂ। ਮੇਰੀ ਮੇਰੀ ਉਹ ਕਿੱਥੇ ਆ ਗਈ? ਮੇਰੀ ਉਹ ਕਿੱਥੇ ਆ ਪਾਈ ਹੋਈ ਸੀ ਵਾਲਾਂ ਤੇ?
ਪਾਣੀ ਤਾਂ ਪੀ ਲੈ, ਕਲੇਸ਼ ਕਰੀ ਜਾਨੀ ਆ।
ਆਏ, ਤੂੰ ਕੁਝ ਪਾ ਕੇ ਲਿਆ ਕੇ ਦਿੱਤਾ ਹੋਊਗਾ।
ਉਹ ਕੁਛ ਨਹੀਂ ਪਾਇਆ, ਪਾਣੀ ਪੀ ਲਾ। ਤੇ ਮੈਂ ਠੀਕ ਆ ਤੂੰ? ਹਾਂ ਬੋਗੇ ਠੀਕ ਹੱਸਦੀ ਆ ਤਾਂ ਮੈਨੂੰ ਫੁੱਦੂ ਦਾ ਨਹੀਂ ਬਣਾ ਦੀ ਸੀ। ਓਏ ਸਵੀਟੀ, ਠੀਕ ਆ?
ਓਏ, ਤੂੰ ਮੈਨੂੰ ਹੱਥ ਜਿਹਾ ਨਾ ਲਾ, ਠੀਕ ਆ? ਤੂੰ ਤੂੰ ਮੈਨੂੰ ਬੁੱਗੇ ਕਹਿਣਾ ਨਾ, ਮੈਨੂੰ ਹਾਸਾ ਨਿਕਲ।
ਮੇਰੀ ਬੁਗੜੀ ਨਹੀਂ ਤਾਂ ਫਿਰ ਮੈਂ ਤਾਂ ਕਹੂੰਗਾ, ਹੋਰ ਮੈਂ ਕਿੱਥੇ ਜਾਊਂ?
ਤੂੰ ਪਰੇ ਹੋ ਜਾ ਮੇਰੇ ਕੋਲੇ ਜੇ ਨਾ, ਮੈਂ ਤੈਨੂੰ ਦੱਸਾਂ।
ਹੁਣ ਜਾਂ ਡੰਮ ਕੋ ਤੂੰ ਪਿੰਡੇ ਲਗਾਉਣਾ ਤੇਰੇ ਪਿੰਡਾਂ, ਦੱਸ ਕੀ ਹੱਦ ਹੋ ਰਹੀ ਹੈ ਤੇਰੀ। ਚੱਲ ਚੱਲ, ਕੁਛ ਨਹੀਂ ਕਹਿਣਾ ਤੈਨੂੰ। ਬੁੱਗਾ ਨਹੀਂ ਮੇਰਾ, ਬੁੱਗਾ ਨਹੀਂ। ਚੱਲ ਚੁੱਪ ਕਰ, ਚੱਲ ਪੈ ਜਾ, ਸੌਂ ਜਾ ਹੁਣ, ਸੌਂ ਜਾ।
ਹਾਏ, ਤੂੰ ਪਰੇ ਹੋ ਜਾ ਮੇਰੇ ਤੋਂ।
ਮੈਨੂੰ ਤੇਰਾ ਬਾਬਾ ਕਹਿ ਕੇ ਗਿਆ ਵੀ ਛੇੜਨਾ ਨਹੀਂ ਹੈਗਾ, ਪਰ ਨਾਲ ਸੋ ਜਾ।
ਕਿਹੜਾ ਬਾਬਾ?
ਜਿਹੜਾ ਹੁਣ ਆ ਰਿਹਾ ਜੀ।
ਕਿੱਥੇ? ਮੈਨੂੰ ਤਾਂ ਮਿਲ ਕੇ ਨਹੀਂ ਗਿਆ। ਪਰੇ ਹੋ ਜਾ।
ਉਹ ਮੈਂ ਤਾਂ ਪਤਾ ਹੀ ਆ, ਮੈਂ ਦੱਸ ਕੀ ਤੇਰੇ ਚੁੰਡੀਆਂ ਪੜਦਾ। ਖੇਤ ਤਾਂ ਦੇ ਦੇ।
ਹਾਏ, ਮੇਰਾ ਕੰਬਲ ਨਾ ਲਈ ਉੱਤੇ।
ਤੈਨੂੰ ਛੇੜਦਾ ਨਹੀਂ ਖੇਤ।
ਨਾ, ਮੈਂ ਨਹੀਂ ਤੇਰਾ ਕੁਝ ਹੁੰਦਾ।
ਓਏ ਤੂੰ ਕੌਣ ਆ?
ਭਾਬੀ ਚਾਹ ਬਣਾ ਕੇ ਲਈ।
ਹੈ ਤੂੰ ਹੋਵੇਂਗਾ ਭਾਬੀ? ਉਹੀ ਕਹੀ ਜਾਂਦਾ ਭਾਬੀ ਭਾਬੀ। ਤੂੰ ਹੋਗਾ ਕੌਣ ਆ? ਸਾਡੇ ਘਰੇ ਕੀ ਕਰਦਾ? ਭੱਜ ਜਾ ਉਰੋਂ।
ਹਾਂ ਮੈਂ ਦੀ ਆਈਟਮ ਕਿੱਥੋਂ ਲਿਆਤੀ? ਚਾਹ ਲਿਆ ਦੇ ਭਾਬੀ।
ਕਿਉਂ ਦਮਾ, ਮੇਰੇ ਤਾਂ ਆਪ ਬੇਬੇ ਬਣਾ ਕੇ ਦਿੰਦੀ ਹੁੰਦੀ ਆ ਮੈਨੂੰ ਚਾਹ। ਤੂੰ ਤੂੰ ਬਣਾ ਕੇ ਲੈ ਕੇ ਆ ਮੈਨੂੰ ਚਾਹ। ਭੱਜ ਜਾ, ਆ ਜਾ, ਆ ਜਾ, ਆ ਜਾ, ਆਪਾਂ ਖੇਡੀਏ, ਆ ਜਾ।
ਬੇਬੇ ਕਿੱਥੇ ਆ?
ਹੈਂ?
ਬੇਬੇ ਕਿੱਥੇ ਆ? ਨਾ ਭਾਈ ਹੈਗਾ ਉਰੇ ਘਰੇ।
ਕੌਣ?
ਕਿੱਥੇ ਨੇ?
ਵੀਰਾ? ਵੀਰਾ ਤਾਂ ਮੈਨੂੰ ਪਤਾ ਨਹੀਂ ਕਿੱਥੇ ਆਗਾ।
ਉਹ ਭਾਈ ਮੇਰਾ ਵੀਰਾ, ਮੈਂ ਪੜਨ ਗਿਆ ਹੋਇਆ ਸੀਗਾ ਕਾਲਜ ਚ, ਹੁਣ ਆਇਆਗਾ।
ਮੇਰਾ ਵੀ ਵੀਰਾ ਹੀ ਆ। ਕੋਈ ਨਾ, ਆ ਜਾ ਆਪਾਂ ਖੇਡੀਏ, ਆ ਜਾ ਖੇਡੀਏ।
ਬਾਈ
ਆ ਜਾ ਤੂੰ ਨਾਲ ਖੇਡ।
ਉਹ ਖੜ ਜਾ ਭਰਾਵਾ,
ਤੂੰ
ਉਹ ਕੀ ਹੋ ਗਿਆ?
ਵੀਰੇ ਆ ਖੇਡਦਾ ਨਹੀਂ।
ਵੀ ਮੈਂ ਤੇਰਾ ਵੀਰਾ ਲੱਗਦਾ, ਉਹਦੇ ਸਾਹਮਣੇ ਤਾਂ ਨਾ ਮੇਰੀ ਬੇਇੱਜ਼ਤੀ ਕਰ। ਤੇਰੀ ਭਾਬੀ ਆ ਇਹ, ਤੈਨੂੰ ਪਤਾ ਨਹੀਂ ਹੈ।
ਮੂੰਹ ਸਿਰੇ ਦੇਖ ਲਿਆ, ਦਿਮਾਗ ਦਮੂਗ ਵੀ ਦੇਖ ਲਾਂਗਾ।
ਤੂੰ ਯਾਰ ਦੇਖਣ ਨੂੰ ਤਾਂ ਸੋਹਣੀ ਲੱਗਦੀ ਤੀ, ਇੱਕ ਚ ਇਹਨਾਂ ਦੇ ਪਿੰਡ ਦੀ ਬੁੜੀ ਬਾੜੀ ਆਂਦੀ ਆ, ਉਹਨੇ ਫੜ ਰਹੀ ਆ ਇਹ। ਹੁਣ ਕਾਲੀ ਮੁਰਗੀ ਲਿਆਣੀ ਪਊਗੀ ਆਪਾਂ ਨੂੰ।
ਵੀਰੇ ਆ ਕੌਣ ਆ?
ਮੇਰੀ ਗੱਲ ਸੁਣ, ਪੱਕਾ ਬੁੜੀ ਨਹੀਂ ਫੜ ਰੱਖੀ ਆ?
ਹੂੰ ਹੂੰ
ਗੌਰ ਰੱਖੀ, ਕਈ ਵਾਰ ਬੁੜਾ ਬੜਾ ਵੀ ਫੜ ਲੈਂਦਾ ਕੋਈ।
ਐ ਬੜਾ ਨਹੀਂ ਆਣਦਾ ਤਾਂ ਐ ਡਾਂਗ ਹੈਗੀ ਆ ਤੇਰੇ ਬਾਈ ਕੋਲ। ਇਹ ਛੋਟੇ ਹੁੰਦੇ ਕਿਉਂ ਜਲੂਸ ਕੱਢਾਨੀ ਆ ਮੇਰਾ, ਉਹਨੂੰ ਇੰਨਾ ਪਤਾ ਨਹੀਂ ਹੈਗਾ। ਤੂੰ ਹੁਣ ਰੋਟੀ ਬਣੀ ਪਈ ਆ, ਉਹ ਲਿਆ ਦੇ ਪਾ ਕੇ ਥਾਲ ਚ।
ਮੈਂ ਨੂੰ ਨੀ, ਤੂੰ ਰੋਟੀ ਲਿਆ ਕੇ ਦੇ ਮੈਨੂੰ, ਮੈਂ ਤਾਂ ਉੱਥੇ ਬੈਠ ਕੇ ਖਾਊਂਗੀ। ਐ ਮੇਰੀ ਬੇਬੇ ਲਿਆ ਕੇ ਦਿੰਦੀ ਹੁੰਦੀ।
ਸਾਰੀ ਬੇਬੇ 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 ਲੋਕਾਂ ਦੀ
ਲਿਆ ਕੇ ਦੇ ਮੈਨੂੰ ਰੋਟੀ, ਭੁੱਖ ਲੱਗੀ ਆ। ਨਹੀਂ ਮੈਂ ਜਾਣੀ ਆਪਦੀ ਬੇਬੇ ਕੋਲ।
ਉਹ ਖਰਚੇ ਬਹਿ ਜਾ ਬਹਿ ਜਾ ਬਹਿ ਜਾ। ਹਾਂ ਚੌਦਾਂ ਨਾਲ ਨਾਲ ਤਾਂ ਡੇਢ ਲੱਖ ਰੁਪਇਆ ਲੈ ਲਿਆ, ਨਾਲੇ ਘਾਟੇ ਲਵਾਤੇ। ਮਲੰਗਾ ਤੂੰ ਊਂ ਮੰਗ ਲੈਂਦਾ, ਮੈਂ ਜਵਾਬ ਦਿੰਦਾ ਤੈਨੂੰ। ਆ ਮੁੱਲ ਦੇ ਵਿਚੋਲੇ ਨੇ ਸਿਆਪਾ ਪਾਇਆ ਕੰਜਰ ਨੇ।
ਆ ਤੂੰ ਕਿਹਦੇ ਨਾਲ ਗੱਲਾਂ ਕਰਦਾ?
ਬਾਂਸ ਕੱਢ ਰਿਹਾ ਜਿਹੜੇ ਨੇ ਤੈਨੂੰ ਮੇਰੇ ਮੱਥੇ ਮਾਰਿਆ ਵਿਚੋਲੇ ਨੇ।
ਇੱਥੇ ਤਾਂ ਕੋਈ ਹੈ ਨਹੀਂ।
ਹੂੰ। ਹੁਣ ਮਾੜਾ ਮੋਟਾ ਦਾ ਕਰਾ ਦੇ, ਸੰਭਰ ਦੇ ਬੇੜਾ ਹੀ ਸੰਭਰ ਦੇ, ਰੋਟੀ ਮੈਂ ਚੱਕ ਕੇ ਖਾ ਲੂੰਗਾ।
ਕਿਉਂ? ਮੈਂ ਕਾਹਤੋਂ ਕਰਾਂ?
ਤਾਂ ਪਰਾਂ ਹੋਰ ਪੈ ਜਾ ਮੈਂ ਤੇਰੇ ਕੋਲ।
ਤੈਨੂੰ ਕਿਹਾ ਮੈਨੂੰ ਰੋਟੀ ਲਿਆ ਦੇ, ਤੂੰ ਮੇਰੇ ਕੋਲੇ ਬੈਠਣ ਨੂੰ ਹੀ ਤਿਆਰ ਰਹਿਣਾ ਗਾ।
ਉਹ ਸੋਚ ਤੂੰ ਚੱਕ ਕੇ ਨਹੀਂ ਖਾ ਸਕਦੀ।
ਤੂੰ ਲਿਆ ਕੇ ਦੇ, ਮੈਨੂੰ ਨੀ ਪਤਾ।
ਕਮਾਲ ਹੋ ਰਹੀ ਆ, ਮੈਂ ਨਾ ਮੈਂ ਤੈਨੂੰ ਨਾ ਨਾ
ਨਾਲੇ ਮੇਰੀ ਬੇਬੇ ਨਾਲ ਗੱਲ ਕਰਾ, ਉਹਨੂੰ ਦੱਸੂਗੀ ਨਹੀਂ, ਆਪਦੇ ਬਾਪੂ ਨੂੰ ਦੱਸੂਗੀ ਵੀ ਮੇਰੇ ਨਾਲ ਕੋਲੇ ਪੈਂਦਾ ਹੁੰਦਾ, ਨਾਲੇ ਮੇਰੇ ਨਾਲ ਲੁੱਚੀਆਂ ਗੱਲਾਂ ਕਰਦਾ ਉਹ।
ਕੋਲੇ ਭੈਣ ਜੋਰ ਮੈਂ ਬੰਦੀ ਤੇ ਜਾਵਾਂ ਬੈਠਾ ਕੋਲ। ਮੈਂ ਤਾਂ ਤੇਰੇ ਮੈਂ ਤਾਂ ਬੰਦਾ ਫਾ ਭਗਤਾ ਹਾਂ, ਉਹਨੂੰ ਤੇਰੇ ਪੱਟ ਦੇਣਾ ਮੈਂ ਚੁੰਡੇ।
ਮੈਂ ਤੇਰੇ ਝੁੰਡੇ ਪੱਟ ਦੂੰਗੀ।
ਖੜ ਜਾ, ਦੱਸ ਐਂ ਦੱਸ ਵੀ ਤੁਹਾਡੇ ਘਰੇ ਮੁਰਗੀਆਂ ਹੈਗੀਆਂ ਨੇ?
ਕਦੋਂ ਆਂਡੇ ਦੇਣੇ ਆ?
ਮੈਂ ਮੁਰਗੀ ਲੈਣੀ ਇੱਕ ਕਾਲੀ।
ਹਾਏ, ਕਾਲੀ ਮੁਰਗੀ ਤੂੰ ਕੀ ਕਰਨਾ? ਕਹਿੰਦੇ ਹੁੰਦੇ ਆ ਉਹਦੇ ਨਾਲ ਟੂਣਾ ਕਰਦੇ ਆ।
ਹੁਣ ਚ ਤੈਨੂੰ ਟੂਣਿਆਂ ਦਾ ਤਾਂ ਪਤਾ ਲੱਗ ਗਿਆ, ਤੈਨੂੰ ਹੋਰ ਪਾਸੇ ਦਾ ਲੱਖਣ ਨਹੀਂ ਤੈਨੂੰ। ਤੈਨੂੰ ਸੌ ਰੁਪਇਆ ਦਊਂਗਾ ਮੈਂ, ਮੇਰੀ ਗੱਲ ਸੁਣ। ਉਹ ਕੋਲ ਤਾਂ ਬਹਿ। ਹਾਂ, ਮੇਰੀ ਗੱਲ ਸੁਣ,
ਆਈ ਦੱਸ ਦੇ।
ਮੇਰੀ ਗੱਲ ਸੁਣ, ਮੈਂ ਤਾਂ ਸੁਣਾ, ਤੈਨੂੰ ਸੌ ਰੁਪਇਆ ਦਊਂਗਾ, ਸੌ ਰੁਪਇਆ।
ਓਏ ਬੁੱਗੀ ਮੰਗਦਾ।
ਤੂੰ ਭਾਵੇਂ ਜਦ ਗਵਾਂਢੀ ਨੂੰ ਸੁਣਾਏਗੀ, ਮੈਂ ਕੰਨ 'ਚ ਗੱਲ ਕਰ ਤੂੰ। ਦੋ ਸੌ ਲੈ ਲਈ, ਚੱਲ ਦੋ ਸੌ, ਠੀਕ ਆ, ਠੀਕ ਆ। ਹੈਂ? ਇਹ ਤਾਂ ਨਾਰਮਲ ਜੀ ਗੱਲ ਆ, ਇਹ ਤਾਂ ਮੰਨ ਲਾ।
ਮੇਰਾ ਬਾਹਰੇ ਗਲੀ 'ਚ ਰੌਲਾ ਪਾ ਕੇ ਆਉਂਦੀ ਆ ਵੀ ਆਹ ਬੁੱਗੀ ਮੰਗਦਾ ਸੀ।
ਉਹ ਖਰਚਾ ਭਾਵੇਂ ਤੇਰਾ ਭਈਆ ਬੋਲੀ ਜੀ, ਰੌਲਾ ਨਾ ਪਾਈ, ਮੈਂ ਤਾਂ ਦੋ ਸੌ ਆਈ ਦੇ ਦੂੰਗਾ। ਬਾਬਾ ਭਈਆ, ਤੈਨੂੰ ਨਾਲੇ ਗੋਲੀਆਂ ਲਿਆ ਦੂੰਗਾ। ਮੈਂ ਰੋਟੀ ਉਹ ਖਾ ਲਾ ਮਾੜੀ ਜੀ, ਫਿਰ ਤੇਰੇ ਨਾਲ ਗੱਲ ਕਰਦਾ। ਟੱਕਰਾ ਮਾਰੀ ਮੱਥੇ ਮੇਰੇ।
ਇਹਨੇ ਬੜਾ ਦਿਮਾਗ ਖਾਇਆ ਬਈ। ਭਾਬੀ, ਕਿਸੇ ਨੂੰ ਕਹਿ ਦੇਣਾ। ਭਾਬੀ,
ਓਏ ਮੈਨੂੰ ਕੋਈ ਨਹੀਂ ਜਾਣ ਦਿੰਦਾ ਹੈਗਾ, ਹੁਣ ਤੂੰ ਆ ਗਿਆ।
ਭਾਬੀ, ਮੇਰੇ ਇੱਕ ਕੰਮ ਕਰ ਦੇ।
ਮੈਂ ਨੀ ਕੋਈ ਕੰਮ ਕਰਦੀ ਹੈਗੀ।
ਚੱਲ ਮੇਰੀ ਗੱਲ ਸੁਣ, ਆਪਾਂ ਨਾ ਫਿਰ ਖੇਡਣ ਚੱਲਾਂਗੇ ਤੇ ਸ਼ਾਮ ਨੂੰ ਮੇਲਾ ਲੱਗਦਾ, ਮੇਲਾ ਦੇਖਣ ਚੱਲਾਂਗੇ, ਠੀਕ ਆ?
ਹੈਂ?
ਹਾਂ।
ਹੈਂ, ਕੀ ਕੰਮ ਕਰਨਾ?
ਆ ਨਾ ਮੇਰੇ ਕਿਸੇ ਦੋਸਤ ਦਾ ਫਰੈਂਡ ਫੋਨ ਆ ਰਿਹਾ ਹੈਗਾ, ਤੂੰ ਉਹਨੂੰ ਐਵੇਂ ਕਹਿ ਦੇ ਵੀ ਉਹ ਤਾਂ ਹੈ ਨਹੀਂਗਾ, ਠੀਕ ਆ? ਕਹਿੰਦੇ ਤਾਂ ਫੋਨ ਚਾਰਜ ਲੱਗ ਰਿਹਾ ਸੀ, ਉਹ ਤਾਂ ਕਿਤੇ ਗਿਆ ਹੋਇਆ ਹੈਗਾ, ਐਵੇਂ ਕਹਿੰਦੀ, ਠੀਕ ਆ?
ਹੋਰ ਕੀ?
ਬਸ ਇਹੀ ਕਹਿਣਾ ਹੈਗਾ, ਕਹਿੰਦੇ ਉਹ ਤਾਂ ਕਿਤੇ ਜਾ ਰਿਹਾ ਹੈਗਾ, ਉਹਦਾ ਫੋਨ ਤਾਂ ਘਰੀ ਚਾਰਜ ਲੱਗ ਰਿਹਾ ਸੀਗਾ, ਮੈਂ ਗੇਮ ਖੇਡ ਰਹੀ ਸੀ, ਐਵੇਂ ਦਾ ਕੁਝ ਕਹਿ ਦੀ, ਠੀਕ ਆ? ਚੱਕ ਤਾਂ ਲੈ, ਮੈਂ ਜਾ ਰਿਹਾ।
ਹੈਲੋ, ਕੌਣ ਆ? ਹਾਂ, ਘਰੇ ਹੀ ਆ। ਤੂੰ ਕੌਣ ਬੋਲਦੀ ਆ? ਉਹਨੇ ਮੈਨੂੰ ਕਿਹਾ ਸੀ ਵੀ ਭਾਬੀ ਅ, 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 ਉਹਨੂੰ ਐ ਕਹਿ ਦੇ ਵੀ ਉਹ ਤਾਂ ਘਰੇ ਨਹੀਂ ਹੈਗਾ, ਵੀ ਉਹ ਤਾਂ ਫੋਨ ਚਾਰਜ ਲਾ ਕੇ ਕਿਤੇ ਗਿਆ ਹੋਇਆਗਾ, ਕਹਿੰਦਾ ਮੇਰਾ ਦਿਮਾਗ ਖਾਈ ਜਾਂਦੀ ਆ। ਹੈਂ? ਤੂੰ ਹੋਵੇਂਗੀ ਕੁੱਤੀ, ਤੂੰ ਕਹਿੰਦੀ ਆ ਕੁੱਤਾ ਹਰਾਮ ਦਾ, ਤੂੰ ਕੁੱਤੀ ਹਰਾਮ ਦੀ। ਓਏ ਮੈਂ ਕਹਿਤਾ ਉਹਨੂੰ, ਗਾਲਾਂ ਕੱਢਦੀ ਆ ਤੈਨੂੰ। ਚੱਲ।
ਓਏ ਆ ਜਾ, ਓਏ ਆ ਜਾ, ਆ ਜਾ। ਕਹਿਤਾ ਮੈਂ ਤੈਨੂੰ ਗਾਲਾਂ ਕੱਢਦੀ ਸੀ।
ਹੈ?
ਹਾਂ।
ਉਹ ਭਾਬੀ, ਇਹਨੇ ਤਾਂ ਮੇਰਾ ਦਿਮਾਗ ਖਾਇਆ ਪਿਆ ਊਈਂ।
ਹਾਂ, ਮੈਂ ਕਹਿਤਾ। ਕਹਿੰਦੀ ਕਿੱਥੇ ਆ? ਮੈਂ ਕਿਹਾ ਉਰੇ ਹੀ ਆ। ਮੈਂ ਕਿਹਾ ਉਹਨੇ ਮੈਨੂੰ ਕਿਹਾਗਾ ਵੀ ਐਂ ਕਹਿ ਦੇ ਵੀ ਉਹ ਤਾਂ ਘਰੇ ਨਹੀਂ ਹੈਗਾ। ਹੁਣ ਮੈਨੂੰ ਮੇਲਾ ਦੇਖਣ ਲੈ ਕੇ ਜਾਏਂਗਾ? ਕਹਿੰਦੀ ਕੁੱਤਾ ਹਰਾਮ ਦਾ ਐ ਕਹਿੰਦੀ ਸੀ। ਫਿਰ ਮੈਂ ਕਹਤਾ, ਮੈਂ ਕਿਹਾ ਤੂੰ ਕੁੱਤੀ ਹਰਾਮ ਦੀ ਹੋਵੇਂਗੀ, ਸਾਡੇ ਮੁੰਡੇ ਨੂੰ ਗਾਲਾਂ ਕੱਢਦੇ ਆ।
ਉਹ ਬੱਸ ਬਾਈ, ਚੁੱਪ ਕਰ ਜਾ। ਜਿਹੜਾ ਕੰਮ ਨਹੀਂ ਹੋਣਾ ਤੂੰ ਤਾਂ ਉਹੀ ਕਰਾਦਾ। ਤੂੰ ਰੋਣ ਲੱਗ। ਉਹ ਭਾਬੀ, ਭਾਬੀ, ਮੇਰੀ ਗੱਲ ਸੁਣ ਲਾ, ਤੇ ਤਾਂ ਹੋਰੇ ਜੱਜੂ ਖੇੜਾ ਖੜਾ ਕਰਤਾ ਤੈਨੂੰ।
ਤੂੰ ਆਪ ਹੀ ਤਾਂ ਕਹਿ ਕੇ ਗਿਆ ਸੀਗਾ ਵੀ ਐ ਕਹਿਣਾ ਗਾ, ਮੈਨੂੰ ਕੀ ਪਤਾ ਸੀ।
ਉਹ ਐਵੇਂ ਥੋੜੀ ਦੱਸਣਾ ਸੀ ਵੀ ਮੈਨੇ ਕਿਹਾ, ਮੈਂ ਵੀ ਐਵੇਂ ਕਹਦੇ।
ਹੋਰ ਕੀ ਕਹਿਣਾ ਸੀ?
ਉਹ ਬੱਸ ਭਾਈ,
ਮੇਲਾ ਦਿਖਾਉਣ ਲੱਗ ਕੇ ਚੱਲ ਹੁਣ ਮੈਨੂੰ।
ਹੋਰ ਨਾ ਤੈਨੂੰ ਕੁਛ ਹੋਰ ਦਿਖਾ ਦਾਂ।
ਐ ਚੜਿਆ ਹੋਇਆ ਗੰਦਾ ਕੁੱਤਾ।
ਹਾਂ ਬੇਬੇ, ਠੀਕ ਆ, ਬਸ ਤੈਨੂੰ ਪੁੱਛਦੀ ਹਾਂ। ਲੈ ਕਰ ਲੈ ਗੱਲ। ਕੀ ਹੋ ਰਿਹਾ ਰੋਣ ਨੂੰ ਤੇਰੇ? ਹਲ ਉਹ ਤੇਰੀ ਬੇਬੇ ਆ।
ਹੈਂ?
ਉਹ ਅੱਖਾਂ ਲਾ ਰੱਖਿਆ ਥੁੱਕਾ।
ਤੂੰ ਐ ਕਰ, ਉਹ ਤੇ ਜਾ, ਮੈਂ ਤਾਂ ਚੋਰੀਓਂ ਗੱਲ ਕਰੂੰਗੀ।
ਮੈਂ ਦੱਸ ਤੈਨੂੰ ਦੱਸ ਕੀ ਲੈ,
ਨਾ, ਮੈਂ ਤਾਂ ਚੋਰੀਓਂ ਗੱਲ ਕਰਨੀ ਆ, ਤੂੰ ਜਾ ਭੱਜ ਜਾ।
ਕੋਈ ਗੱਲ ਨਾਲੇ ਇਹੀ ਜੀ ਨਾ ਕਰਦੀ, ਪਰਦੇ ਦੀ ਗੱਲ ਹੁੰਦੀ ਆ ਇਹ।
ਹੈਂ ਬੇਬੇ,
ਹੜ।
ਐ ਬੇਬੇ, ਉਹ ਤੇ ਜਾ, ਉਹ ਤੇ।
ਹੁਣ ਨਹੀਂ ਸੁਣਦਾ, ਬਥੇਰੀ ਦੂਰ ਆ ਮੈਂ।
ਨਾ, ਮੈਨੂੰ ਨੀ ਪਤਾ ਬੇਬੇ, ਮੈਨੂੰ ਤਾਂ ਇੱਥੋਂ ਲੈ ਕੇ ਜਾ ਤੂੰ। ਨਾ, ਮੈਂ ਠੀਕ ਨਹੀਂ ਹੈਗੀ। ਬੇਬੇ, ਮੇਰੀ ਗੱਲ ਸੁਣ, ਇਹ ਤਾਂ ਲੁੱਚੀਆਂ ਗੱਲਾਂ ਕਰਦਾ ਹੁੰਦਾਗਾ। ਪਤਾ ਕੀ ਕਹਿੰਦਾ ਸੀ? ਕਹਿੰਦਾ ਮੈਂ ਤੈਨੂੰ ਸੌ ਰੁਪਈਆ ਦਿੰਨਾ, ਮੈਨੂੰ ਬੁੱਗੀ ਦੇ ਦੇ। ਹਾਓ ਜੀ, ਮੈਨੂੰ ਤਾਂ ਦੱਸਦੀ ਨੂੰ ਵੀ ਬੇਬੇ ਸੰਗ ਲੱਗਦੀ ਆ। ਸੌ ਲੱਗੇ ਨਾ ਮੇਰੇ ਕੋਲੇ ਪੈਂਦਾ ਹੁੰਦਾਗਾ। ਬੇਬੇ, ਮੈਨੂੰ ਨੀ ਪਤਾ, ਮੈਨੂੰ ਤਾਂ ਲੈ ਕੇ ਜਾ। ਹੈਂ? ਕੀ ਆ? ਘਰ ਵਾਲਾ ਤੇਰੇ ਹੀ ਹੋਊਗਾ, ਮੇਰੇ ਮੂਹਰੇ ਨਹੀਂ ਆਏਗਾ। ਮੈਨੂੰ ਤਾਂ ਲੈ ਕੇ ਜਾ ਤੂੰ, ਮੈਂ ਨੀ ਉਰੇ ਰਹਿਣਾ। ਮੈਂ- ਮੈਨੂੰ ਤਾਂ ਪਤਾ ਕਿਵੇਂ ਕਹਿੰਦਾ ਹੁੰਦਾ, ਮੈਨੂੰ ਤੇਰੇ ਕੰਬਲ ਚ ਪੈ ਜਾਣ ਦੇ। ਮੈਂ ਨੀ ਪਾਉਣਾ ਪੂਣਾ ਹੈਗਾ। ਮੇਰੇ ਅੱਜ ਤੱਕ ਤੇਰੇ ਮੇਰਾ ਬਾਪੂ ਨੀ ਤੇਰੇ ਨਾਲ ਕਦੇ ਪਿਆ ਹੈਗਾ। ਤੂੰ ਹੀ ਐਵੇਂ ਕੀ ਡੰਗਰ, ਭੱਜ ਜਾ, ਮੈਨੂੰ ਬੁਲਾਈ ਨਾ, ਤੈਨੂੰ ਮੈਂ ਦੱਸਦਾ ਅੱਜ ਤੋਂ ਬਾਅਦ ਤੂੰ ਮੇਰੀ ਬੇਬੇ ਹੈ ਨੀ ਗੀ। ਬਸ ਮੇਰੇ ਬਾਪੂ ਨੂੰ ਕਹੂੰਗੀ ਨਵੀਂ ਬੇਬੇ ਲੈ ਕੇ ਆ। ਭੱਜ ਜਾ ਤੂੰ, ਮੈਨੂੰ ਨਾ ਬੁਲਾਈ, ਨਾ ਮੈਨੂੰ ਫੋਨ ਕਰੀ ਕਦੇ। ਗੰਦੀ ਜੀ ਕਹਿ ਜੀ ਆ ਜੀ ਵੀ kmli ਲੱਗਦੀ ਆ, ਇਹ ਵੀ ਪੂਰੀ ਲੁੱਚੀ ਲੱਗਦੀ ਆ। ਮੈਨੂੰ ਕਹਿੰਦੀ ਦੇ ਦਿਆ ਕਰ ਬੁੱਗੀ, ਫਿਰ ਕੀ ਹੁੰਦਾਗਾ, ਤੇਰਾ ਬਾਪੂ ਵੀ ਤਾਂ ਬੁੱਗੀ ਲੈਂਦਾ ਹੁੰਦਾ ਸੀ। ਹਾਏ, ਮੇਰੀ ਬੇਬੇ ਵੀ ਲੁੱਚੀ ਆ। ਕਹਿੰਦੀ ਤੇਰੇ ਬਾਪੂ ਨੇ ਤਾਂ ਕਦੇ ਸੌ ਰੁਪਈਆ ਵੀ ਨੀ ਦਿੱਤਾ ਬੁੱਗੀ ਲੈ ਕੇ, ਇਹ ਤਾਂ ਤੈਨੂੰ ਸੌ ਰੁਪਈਆ ਦਿੰਦਾ ਹੁੰਦਾ। ਮੈਨੂੰ ਤਾਂ ਇਹ ਵੀ ਬਹੁਤ ਗੰਦੀ ਬੇਬੇ ਲੱਗਦੀ ਆ।
ਚਲੋ ਕਰ ਲਈ ਗੱਲ। ਕੀ ਕਹਿੰਦੀ ਬੇਬੇ? ਕੋਈ ਅਕਲ ਦੀ ਗੱਲ ਦੱਸੀ?
ਜੇ ਮੈਂ ਇਹਨੂੰ ਦੱਸਤਾ, ਬੇਬੇ ਕਹਿੰਦੀ ਸੀ ਬੁੱਗੀ ਦੇ ਦਿਆ ਕਰ, ਇਹ ਤਾਂ ਹੁਣ ਹੀ ਕਹੂਗਾ ਮੈਨੂੰ ਬੁੱਗੀ ਦੇ। ਕੁਛ ਨੀ ਕਹਿੰਦੀ ਸੀ ਮੇਰੀ ਬੇਬੇ ਤਾਂ।
ਕੋਈ ਕਰ ਦਿੱਤੀ ਅਕਲ ਉਹਨੇ ਮਾੜੀ ਮੋਟੀ ਕਿ ਨਾ?
ਆਹੋ, ਉਹ ਕਹਿੰਦੀ ਬੰਦਿਆਂ ਨੂੰ ਬੁਲਾਈਦਾ ਨਹੀਂ ਹੁੰਦਾ।
ਓਏ ਬੰਦਿਆਂ ਨੂੰ ਨਹੀਂ, ਪ੍ਰਾਹੁਣੇ ਨੂੰ ਤਾਂ ਬੁਲਾਉਂਦੇ ਹੁੰਦੇ ਨੇ।
ਕਹਿੰਦੀ ਉਹ ਤੇਰਾ ਪ੍ਰਾਹੁਣਾ, ਮੈਂ ਕਿਹਾ ਤੇਰਾ ਹੀ ਹੋਊ, ਮੈਂ ਕਿਹਾ ਤੇਰਾ ਹੀ ਹੋਊ, ਤੇਰਾ ਹੀ ਹੋਊ, ਤੇਰਾ ਹੀ ਹੋਊ।
ਹਾਂ ਹਾਂ, ਫਿਰ ਮੰਨ ਤੂੰ ਮੰਨ, ਮੈਂ ਤੇਰਾ ਬੋਲੀ ਪ੍ਰਾਹੁਣਾ। ਜਿਹੜੀ ਗੱਲ ਮੈਨੂੰ ਤੈਨੂੰ ਤੇਰੀ ਬੇਬੇ ਨੇ ਕਹੀ ਆ ਉਹ ਦੱਸ। ਮੈਂ ਤੇਰੀ ਬੇਬੇ ਦਾ ਪ੍ਰਾਹੁਣਾ ਨਹੀਂ, ਤੇਰਾ ਪ੍ਰਾਹੁਣਾ।
ਬੇਬੇ ਦਾ।
ਤੈਨੂੰ ਹੁਣ ਬੁੜੀ ਨੇ ਕੀ ਸਮਝਾਇਆ?
ਕਹਿੰਦੀ ਤੇਰਾ ਪ੍ਰਾਹੁਣਾ, ਮੈਂ ਕਿਹਾ ਤੇਰਾ ਹੀ ਹੋਊ।
ਬਸ ਫਿਰ ਮੈਂ ਮੰਨ, ਤੇਰਾ ਪ੍ਰਾਹੁਣਾ ਮੈਂ, ਠੀਕ ਆ? ਤੂੰ ਮੰਨਦੀ ਨਹੀਂ। ਤੂੰ ਇੰਨਾ ਕੁ ਮੰਨ ਜੇ ਆਪਣੀ ਜ਼ਿੰਦਗੀ ਸੁਖਾਲੀ ਲੰਘ ਜੇ। ਕੁਛ ਮੈਂ ਐਡਜਸਟ ਕਰ ਲਾਂ, ਤੂੰ ਕੁਛ ਤੂੰ ਕਰ ਲੈ। ਮੰਨ ਮੰਨ ਲਾ।
ਤੂੰ ਤਾਂ ਮੇਰੀ ਬੇਬੇ ਤੇ ਲੁੱਚੇ ਹੋ, ਦੋਨੇ ਹੀ ਲੁੱਚੇ ਹੋ।
ਬੇਬੇ ਬੇਬੇ ਵੀ ਲੁੱਚੀ, ਇਹ ਨਹੀਂ ਮੰਨਦੀ ਪੰਜ।
ਹਾਂ, ਪਤਾ ਕੀ ਕਹਿੰਦੀ ਸੀ?
ਹਾਂ,
ਮ- ਮ- ਮੈਂ ਨਹੀਂ ਦੱਸਦੀ, ਕੁਛ ਨਹੀਂ ਕਹਿੰਦੀ ਸੀ।
ਚੱਲ ਦੱਸ ਦੱਸ ਦੇ, ਤੈਨੂੰ ਪੰਜ ਸੌ ਰੁਪਏ ਦਊਂ ਮੈਂ, ਪੰਜ ਸੌ ਦਊਂ,
ਹੈਂ? ਨਾ, ਮੇਰੀ ਬੇਬੇ ਕਹਿੰਦੀ ਜਦ ਤੇਰਾ ਬਾਪੂ ਬੁੱਗੀ ਲੈਂਦਾ ਸੀ, ਉਹਨੇ ਕਦੇ ਮੈਨੂੰ ਸੌ ਰੁਪਇਆ ਵੀ ਨੀ ਦਿੱਤਾ ਹੈਗਾ। ਕਹਿੰਦੀ ਤੈਨੂੰ ਦਿੰਦਾ ਹੁੰਦਾ ਬੁੱਗੀ, ਤੂੰ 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 ਦੇ ਦੇ।
ਦੇ ਦੇ ਕਰ ਕਹਿੰਦਾ।
ਹਟ, ਮੈਂ ਨਹੀਂ ਦਿੰਦੀ, ਭੱਜ ਜਾ,
ਇਹਦਾ ਪੰਜ ਜਦੋਂ ਤੱਕ ਕਾਲੀ ਮੁਰਗੀ ਨਹੀਂ ਥਿਆਂਦੀ, ਇਹਦਾ ਐਂ ਕਰੂਗੀ। ਮੈਨੂੰ ਐ ਲੱਗਦਾ
ਆਪਦਾ ਪੀਪਾ ਜਿਹਾ ਲੈ ਜਾ।
ਇਹਦਾ ਕਾਲੀ ਮੁਰਗੀ ਦਾ ਹੀਲਾ ਕਰਨਾ ਪਊਗਾ ਨਾ।
ਕਿੰਨੇ ਲੁੱਚੇ ਨੇ ਹਾਏ, ਬੁੱਗੀ ਲੈਣ ਨੂੰ ਤਿਆਰ ਰਹਿੰਦੇ ਨੇ। ਮੈਂ ਤਾਂ ਆਪਦਾ ਮੂੰਹ ਲੁਕੋ ਕੇ ਰੱਖਿਆ ਕਰਾਂ, ਇਹਦਾ ਕੀ ਭਰੋਸਾ ਸੁੱਤੀ ਪਈ ਦੀ ਬੁੱਗੀ ਲੈ ਜਾਵੇ, ਮੈਨੂੰ ਕਿਹੜਾ ਪਤਾ ਲੱਗਣਾਗਾ।